ਜ਼ਿਲ੍ਹਾ ਪਠਾਨਕੋਟ ਤੋਂ ਜੀ। ਅੱਜ ਅਸੀਂ ਗੱਲ ਕਰਦੇ ਹਾਂ ਕਿ ਗੰਨਾ ਕਟਾਈ ਤੋਂ ਬਾਅਦ ਪੈਲੀ ਦੇ ਵਿੱਚ ਜਿਹੜੀ ਆਪਣੇ ਗੰਨੇ ਦੀ ਖੋਰੀ, ਜਿਹਨੂੰ ਆਪਾਂ ਪੱਤੀ ਕਹਿੰਦੇ ਆ, ਜਿਹੜੀ ਖੋਰੀ ਬਚ ਜਾਂਦੀ ਆ, ਉਹਦੀ ਅਸੀਂ ਸਾਂਭ ਸੰਭਾਲ ਬਾਰੇ ਗੱਲ ਕਰਦੇ ਆ। ਅਸੀਂ ਤਕਰੀਬਨ 4 ਤੋਂ 5 ਸਾਲ ਦੇ ਦੌਰਾਨ ਜਿੰਨੇ ਵੀ ਮੋਢੇ ਗੰਨੇ ਦੀ ਔਰ ਲਵੇਰੇ ਗੰਨੇ ਦੀ ਫਰਵਰੀ ਤੱਕ ਜਿੰਨੀ ਵੀ ਖੋਰੀ ਬਚਦੀ ਆ, ਉਹ ਸਾਰੀ ਅਸੀਂ ਵਿੱਚ ਵਾਹੀ ਕਰਦੇ ਆ। ਜਿਹੜੀ ਫਰਵਰੀ ਮਾਰਚ ਵਾਲੀ ਹੁੰਦੀ ਆ, ਉਹ ਬੇਲਰ ਵਾਲੇ ਉਹ ਚੁੱਕ ਕੇ ਲੈ ਜਾਂਦੇ ਆ। ਮੈਂ ਅੱਜ ਤੁਹਾਡੇ ਨਾਲ ਗੱਲ ਕਰਾਂਗਾ ਕਿ ਖੋਰੀ ਵਾਹਣ ਦੇ ਫਾਇਦੇ ਕੀ ਹੁੰਦੇ ਆ, ਕਿ ਜਿਵੇਂ ਹਰ ਸਾਲ ਅਸੀਂ ਤਜਰਬੇ ਕੱਢੇ ਆ, ਕੀਤੇ ਆ, ਤੇ ਨਿਚੋੜ ਨਿਕਲ ਕੇ ਸਾਡੇ ਸਾਹਮਣੇ ਆਇਆ ਕਿ ਇੱਕ ਤਾਂ ਜਦੋਂ ਆਪਾਂ ਖੋਰੀ ਖੇਤ ਦੇ ਵਿੱਚ ਵਾਹੀ ਕਰਦੇ ਆ ਤੇ ਖੇਤ ਦੇ ਵਿੱਚ ਉਸ ਦਾ ਰਹਿੰਦ ਖੂੰਹਦ ਜਦੋਂ ਗਲਦਾ ਔਰ ਖੇਤ ਦੇ ਵਿੱਚ ਉਪਜਾਊ ਸ਼ਕਤੀ ਵੱਧਦੀ ਆ, ਜਿਹਦੇ ਵਿੱਚ ਗੰਨੇ ਦਾ ਜਰਮੀਨੇਸ਼ਨ ਵਧੀਆ ਹੁੰਦਾ, ਬੂਟਾ ਗਰੋਥ ਵਧੀਆ ਕਰਦਾ, ਹੈਲਦੀ ਬੂਟਾ ਹੁੰਦਾ। ਔਰ ਤੀਸਰੀ ਗੱਲ ਆ ਕਿ ਜਦੋਂ ਵਾਹੀ ਖੋਰੀ ਕਰਨ ਕਰਕੇ, ਵਾਹੀ ਜ਼ਿਆਦਾ ਹੋਣ ਕਰਕੇ ਜ਼ਮੀਨ ਪੋਲੀ ਹੋ ਜਾਂਦੀ ਹੈ, ਨਰਮ ਹੋ ਜਾਂਦੀ ਹੈ, ਔਰ ਗੰਨੇ ਦੀਆਂ ਜੜ੍ਹਾਂ ਦਾ ਵਿਕਾਸ ਬਹੁਤ ਜ਼ਿਆਦਾ ਹੁੰਦਾ। ਔਰ ਜਦੋਂ ਖੋਰੀ ਵਿੱਚ ਰੱਖਦੀ ਹੈ, ਖੋਰੀ ਮੋਇਸਚਰ ਖਿੱਚ ਕੇ ਰੱਖਦੀ ਹੈ ਔਰ ਗੰਨੇ ਦੀ ਫਸਲ ਨੂੰ ਪਾਣੀ ਦੀ ਜ਼ਰੂਰਤ ਵੀ ਘੱਟ ਪੈਂਦੀ ਆ। ਜਿੰਨੇ ਅਸੀਂ ਗੰਨੇ ਦੀ ਫਸਲ ਨੂੰ ਅਗਰ ਜ਼ਿਆਦਾ ਪਾਣੀ ਲਗਾਉਂਦੇ ਆ ਤੇ ਉਹਦੇ ਵਿੱਚ ਨੁਕਸਾਨ ਇਹ ਹੁੰਦਾ ਕਿ ਕਈ ਵਾਰ ਜ਼ਿਆਦਾ ਪਾਣੀ ਲੱਗਣ ਕਰਕੇ ਗੰਨੇ ਦੀ ਗਰੋਥ ਦੇ ਉੱਤੇ ਫਰਕ ਪੈਂਦਾ, ਔਰ ਜਦੋਂ ਵੱਤਰ ਦਾ ਪਾਣੀ ਲਗਾਉਂਦੇ ਆ ਤੇ ਗੰਨੇ ਦੀ ਗਰੋਥ ਬਹੁਤ ਵਧੀਆ ਹੁੰਦੀ ਆ। ਇਸ ਕਰਕੇ ਮੈਂ ਤੁਹਾਨੂੰ ਦੱਸਾਂਗਾ ਕਿ ਅਸੀਂ ਖੋਰੀ ਨੂੰ ਕਿਵੇਂ ਮਸਲਾ ਹੱਲ ਕੀਤਾ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਖੇਤ, ਇਸ ਨੂੰ ਅਸੀਂ ਪਹਿਲੇ 13 ਤਵੀਆਂ ਦੀ ਪਾਈ ਆ ਜੀ। 13 ਤਵੀਆਂ ਦੀ ਪਾਉਣ ਤੋਂ ਬਾਅਦ ਖੇਤ ਇਹੋ ਜਿਹਾ ਹੋ ਗਿਆ ਜੀ, ਔਰ 13 ਤਵੀਆਂ ਤੋਂ ਵਾਹਣ ਤੋਂ ਬਾਅਦ ਖੇਤ ਇਹੋ ਜਿਹਾ ਹੋ ਗਿਆ। ਔਰ ਉਸ ਤੋਂ ਬਾਅਦ ਅੱਜ ਅਸੀਂ ਰੋਟਾਵੇਟਰ ਦੀ ਪਾੜ ਕੱਢ ਰਹੇ ਹਾਂ। ਇਹ ਜੋ ਖੇਤ ਤੁਹਾਡੇ ਸਾਹਮਣੇ ਆ, ਔਰ ਅਸੀਂ ਖੋਰੀ ਨੂੰ ਕਿਵੇਂ ਸਾਂਭਦੇ ਆ, ਜਿਵੇਂ ਮੈਂ ਡਾਕਟਰ ਸਾਹਿਬ ਨੂੰ ਪਹਿਲੇ ਹੀ ਵੀਡੀਓ ਭੇਜੀ ਸੀਗੀ। ਔਰ ਅਸੀਂ ਖੋਰੀ ਨੂੰ ਪਹਿਲੇ ਸਾਰੇ ਖੇਤ ਵਿੱਚ ਇੱਕ ਸਾਰ ਵਿਛਾ ਦਿੰਨੇ ਆ ਔਰ ਤਵੀਆਂ ਦੀ ਫਿਰ ਪਾੜ ਪਾਉਂਦੇ ਆ ਜੀ। ਤਵੀਆਂ ਦੀ ਪਾੜ ਪਾਉਣ ਤੋਂ ਬਾਅਦ ਜਿੱਥੇ ਵੀ ਢਲੀ ਕਿਤੇ ਖੋਰੀ ਦੀ ਵੱਧ ਰਹਿ ਜਾਂਦੀ ਆ, ਔਰ ਉਸ ਨੂੰ ਫਿਰ ਦੁਬਾਰਾ ਇੱਕ ਸਾਰ ਖਿਲਾਰ ਕੇ ਔਰ ਫਿਰ ਉਸ ਤੋਂ ਬਾਅਦ ਦੋਹਰ ਤਵੀਆਂ ਦੀ ਲਾ ਦਈਦੀ ਆ। ਟੋਟਲ ਅਸੀਂ ਤਿੰਨ ਪਾੜਾਂ ਤਵੀ ਦੀਆਂ ਪਾਈ ਦੀਆਂ ਔਰ ਉਸ ਤੋਂ ਬਾਅਦ ਅਸੀਂ ਰੋਟਾਵੇਟਰ ਦੀ ਪਾੜ ਕੱਢ ਕੇ ਔਰ ਜ਼ਮੀਨ ਨੂੰ ਇਵੇਂ ਪਈ ਰਹਿਣ ਦੇਣਾ। ਔਰ ਅਗਰ ਬਾਰਿਸ਼ ਪੈ ਜਾਵੇ ਤਾਂ ਵਧੀਆ ਗੱਲ ਆ, ਨਹੀਂ ਤਾਂ ਇਸ ਵਿੱਚ ਇੱਕ ਪਾਣੀ ਲਗਾਵਾਂਗੇ ਔਰ ਖੋਰੀ ਸਾਰੀ ਡੀਕੰਪੋਸਟ ਹੋ ਜਾਏਗੀ ਔਰ ਖੇਤ ਦੇ ਵਿੱਚ ਤੁਹਾਡਾ ਜਿਹੜਾ ਖੇਤ ਦਾ ਆਰਗੈਨਿਕ ਮੈਟਰ ਹੈ, ਉਹ ਵੀ ਬਹੁਤ ਵਧੀਆ ਹੋ ਜਾਂਦਾ ਔਰ ਫਸਲ ਵੀ ਹਰੀ ਭਰੀ। ਇਹ ਦੇਖ ਲਓ, ਇਸ ਸਾਲ ਇਹ ਆਪਣੀ ਫਸਲ ਤੁਹਾਨੂੰ ਦਿਖ ਰਹੀ ਆ ਉਹ ਦੂਰ ਵਾਲੀ, ਕਿ ਇਹ ਸਾਰੇ ਖੇਤਾਂ ਦੇ ਵਿੱਚ ਅਸੀਂ ਖੋਰੀ ਵਾਹੀ ਹੋਈ ਆ ਤੇ ਔਰ ਇੰਨੀ ਹਨੇਰੀ ਆਉਣ ਦੇ ਬਾਵਜੂਦ ਵੀ, ਤੂਫਾਨ ਆਉਣ ਦੇ ਬਾਵਜੂਦ ਵੀ ਗੰਨਾ ਇਸ ਵਾਰੀ ਤਕਰੀਬਨ ਸਾਡਾ ਇਹ ਖੜਾ ਹੈ। ਮੰਨ ਕੇ ਚੱਲੋ ਕਿ ਬਹੁਤ ਵਧੀਆ ਕਰੋਪ ਹੈ ਵਾਹਿਗੁਰੂ ਦੀ ਕਿਰਪਾ ਨਾਲ। ਮੇਰੀ ਸਾਰੇ ਭਰਾਵਾਂ ਨੂੰ ਇੱਕ ਅਪੀਲ ਆ ਕਿ ਸਾਨੂੰ ਇਹ ਜਿਹੜੀ ਖੋਰੀ ਆ, ਇਹ ਖੇਤ ਦੇ ਵਿੱਚ ਵਾਹਣੀ ਚਾਹੀਦੀ ਆ। ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਟਰਾਇਲ ਦੇ ਵਜੋਂ 1-2 ਕਿੱਲਿਆਂ ਦੇ ਵਿੱਚ ਤਾਂ ਜ਼ਰੂਰ ਤੁਸੀਂ ਇਹ ਪ੍ਰੈਕਟਿਸ ਕਰੋ। ਧੰਨਵਾਦ ਜੀ।